ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜਿਵੇਂ ਕਿ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਕੋਈ ਵੀ ਕੰਮ ਜਦੋਂ ਬੰਦਾ ਸ਼ੁਰੂ ਕਰਦਾ ਨਾ, ਤਾਂ ਇੱਕੋ ਲਖਤ ਉਹਦੇ ਵਿੱਚ ਆਪਾਂ ਨੂੰ ਕਾਮਯਾਬੀ ਨਹੀਂ ਮਿਲਦੀ ਹੁੰਦੀ, ਉਹਨੂੰ ਟਾਈਮ ਲੱਗਦਾ। ਅਤੇ ਆਪਣੀ ਵੀ ਦੁਕਾਨ ਬਾਈ ਇਹ ਪਚਵੰਜਾ ਸੱਠ ਸਾਲ ਪੁਰਾਣੀ ਆ। ਪਹਿਲਾਂ ਮੇਰੇ ਨਾਨਾ ਜੀ ਕੰਮ ਕਰਦੇ ਸੀਗੇ ਇੱਥੇ, ਫਿਰ ਮੇਰੇ ਫਾਦਰ ਸਾਹਿਬ ਨੇ ਕਰਿਆ ਅਤੇ ਹੁਣ ਮੈਂ ਉਹਨਾਂ ਦੇ ਨਾਲ ਤਕਰੀਬਨ ਪੱਚੀ ਤੀਹ ਸਾਲ ਤੋਂ ਕੰਮ ਕਰ ਰਿਹਾ। ਪਹਿਲਾਂ ਤਾਂ ਕੱਚੀ ਦੁਕਾਨ ਹੁੰਦੀ ਸੀਗੀ, ਗਾਡਰ ਬਾਲੇ ਪਾਏ ਹੋਏ ਤੇ ਆਪਾਂ ਨੇ, ਅਤੇ ਹੁਣ ਪੱਕੀ ਹੋ ਗਈ, ਲੈਂਟਰ ਲੂੰਟਰ ਪਾ ਲਿਆ ਅਤੇ ਸਮਾਨ ਵੀ ਲਿਆ ਕੇ ਰੱਖ ਲਿਆ ਕਾਫੀ, ਜਿਹੜਾ ਆਪਾਂ ਸੇਲ ਕਰਦੇ ਹਾਂ ਹਾਰਡਵੇਅਰ ਦਾ, ਅਤੇ ਨਾਲੇ ਰਿਪੇਅਰ ਵੀ ਚੱਲੀ ਜਾਂਦੀ ਆ ਸਮਾਨ ਦੀ, ਦਾਤੀਆਂ, ਖੁਰਪੇ, ਗੜਾਸੇ, ਅਤੇ ਨਾਲ ਕੁਛ ਆਪਾਂ ਨਵਾਂ ਨਵੀਆਂ ਆਈਟਮਾਂ ਵੀ ਤਿਆਰ ਕਰੀ ਜਾਂਦੇ ਹਾਂ, ਉਹ ਵੀ ਵਿਕੀ ਜਾਂਦੀਆਂ। ਮਹਾਰਾਜ ਦੀ ਕਿਰਪਾ ਦੇ ਨਾਲ ਕੰਮ ਵਧੀਆ ਚੱਲ ਰਿਹਾ ਅਤੇ ਦੋ ਚਾਰ ਨਵੀਆਂ ਆਈਟਮਾਂ ਤਿਆਰ ਕਰੀਆਂ, ਆਜੋ ਫਿਰ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਆਪਣੀ ਮਸ਼ੀਨਰੀ ਲੱਗੀ ਹੋਈ ਆ, ਜਿਵੇਂ ਆਪਾਂ ਦਾਤੀਆਂ ਦੇ, ਗੜਾਸਿਆਂ ਦੇ ਦੰਦੇ ਕੱਢਦੇ ਹਾਂ ਇੱਧਰ।
ਲਓ ਜੀ ਬਾਬੇ, ਉਹ ਬਣਾਤਾ ਪੰਜਾ ਆਪਾਂ ਨੇ ਅਚਾਰ ਪੱਟਣੇ ਵਾਸਤੇ। ਇਹ ਕਿਸੇ ਨੇ ਬਣਵਾਇਆ ਆਪਾਂ ਤੇ, ਪੂਰਾ ਨਾ ਹੈਵੀ ਐਨ ਮਜ਼ਬੂਤ ਬਣਾਇਆ। ਭਾਰਾ ਹੋ ਗਿਆ ਥੋੜ੍ਹਾ ਜਿਹਾ, ਪਰ ਐਨ ਚੀਜ਼ ਵਧੀਆ ਬਣੀ ਹੈ, ਇੱਕ ਨੰਬਰ। ਹੁਣ ਆਪਾਂ ਪਾਉਣਾ ਇਹ 'ਚ ਬਾਹਾਂ। ਝਾੜੂ ਵਾਲੇ ਕੜੇ ਬਣ ਗਏ, ਚੁੱਲ੍ਹਿਆਂ ਦਾ ਕੰਮ ਚੱਲਦਾ। ਅਤੇ ਇੱਕ ਆਹ ਆਈਟਮ ਤਿਆਰ ਕਰੀ ਹੈ, ਚੁੱਲ੍ਹਾ ਨਵਾਂ। ਇਹਦਾ ਹਜੇ ਕੰਮ ਰਹਿੰਦਾ ਹੈ, ਇਹ ਬਣਾ ਕੇ ਫਿਰ ਤੁਹਾਨੂੰ ਦਿਖਾਊਂਗਾ ਮੈਂ। ਜਾਲ 'ਚ ਵੀ ਪੈਣਾ ਇਹ 'ਚ ਹਲੇ। ਇਹਦਾ ਸਾਈਡ ਤੋਂ ਬਾਲਣ ਲੱਗੂਗਾ ਅਤੇ ਇੱਧਰ ਇੱਕ ਸਾਈਡ 'ਤੇ ਇਹਦੇ ਹਵਾ ਵਾਸਤੇ ਹੈਗਾ। ਅਤੇ ਆਹ ਪੋਰ ਵੀ ਆਪਣਾ ਤਿਆਰ ਹੋ ਗਿਆ ਜੀ। ਸਟੈਂਡ ਲਾ ਤਾ ਇਹਨੂੰ ਇੱਕ ਸਾਈਡ 'ਤੇ, ਚੈਨ ਚੂਨ ਤਿਆਰ ਕਰਕੇ ਐਨ ਹੈਂਡਲ ਵਗੈਰਾ ਲਾ ਕੇ। ਅਤੇ ਹੁਣ ਇਹਦਾ ਰਿਵਿਊ ਤੁਹਾਨੂੰ ਦਊਂਗੇ ਅਗਲੀ ਵੀਡੀਓ 'ਚ। ਇਹ ਸਾਰਾ ਪੋਰ ਆਪਣਾ ਤਿਆਰ ਹੋ ਗਿਆ, ਬਹੁਤ ਵਧੀਆ ਬਣਿਆ। ਵੈਸੇ ਤਾਂ ਮੈਂ ਚੈੱਕ ਕਰ ਲਿਆ। ਅਤੇ ਕੋਈ ਵੀ ਤੁਸੀਂ ਮੱਕੀ, ਕਣਕ, ਸਰ੍ਹੋਂ, ਬਾਜਰਾ, ਕੋਈ ਵੀ ਆਈਟਮ ਜਿਹੜੀ ਤੁਸੀਂ ਪੋਰਨੀ ਹੈ, ਬੀਜਣੀ ਆ, ਉਹ ਸਾਰਾ ਤੁਸੀਂ ਇਹਦੇ ਨਾਲ ਕਰ ਸਕਦੇ ਆ ਕੰਮ। ਇਹ ਸਿੰਗਲ ਪੋਰ ਹੈ ਨਾ ਹਾਲੇ, ਅਗਲੀ ਵਾਰ ਡਬਲ ਬਣਾਵਾਂਗੇ ਆਪਾਂ।
ਲਓ ਜੀ ਬਾਬਿਓ, ਤੇ ਅੱਜ ਦੀ ਵੀਡੀਓ ਹੁਣ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਜਿਹੜਾ ਵੀ ਆਪਾਂ ਸਮਾਨ ਇੱਥੇ ਤਿਆਰ ਕਰਦੇ ਹਾਂ ਆਪਣੀ ਦੁਕਾਨ ਦੇ ਵਿੱਚ, ਜਿਵੇਂ ਕਿ ਚੁੱਲ੍ਹੇ ਹੋ ਗਏ, ਪੋਰ ਬਣਾਇਆ ਆਪਾਂ ਨੇ, ਜਾਂ ਹੋਰ ਵੀ ਕਈ ਆਈਟਮਾਂ ਬਣਾਉਂਦੇ ਆ ਖੇਤੀਬਾੜੀ ਨਾਲ ਸੰਬੰਧਿਤ, ਵਧੀਆ ਐਨ ਹੈਵੀ ਚੀਜ਼ ਬਣਾਉਂਦੇ ਆ, ਵਧੀਆ ਲੋਹਾ ਲਾ ਕੇ ਅਤੇ ਪੂਰੀ ਗਰੰਟੀ ਵਾਲੀ ਚੀਜ਼ ਹੁੰਦੀ ਆ। ਅਤੇ ਅਗਰ ਤੁਸੀਂ ਕੋਈ ਚੀਜ਼, ਕੋਈ ਆਈਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਅਤੇ ਮੈਂ ਆਪਣਾ ਨੰਬਰ ਵੀ ਦੇ ਰਿਹਾ ਆਪਣੀ ਵੀਡੀਓ ਦੇ ਨਾਲ। ਅਤੇ ਅਗਰ ਕਿਸੇ ਨੇ ਵੀ ਕੋਈ ਆਈਟਮ, ਕੋਈ ਵੀ ਚੀਜ਼ ਤਿਆਰ ਕਰਾਉਣੀ ਹੋਵੇ ਤਾਂ ਤੁਸੀਂ ਜ਼ਰੂਰ ਮੇਰੇ ਨਾਲ ਸੰਪਰਕ ਕਰੋ। ਧੰਨਵਾਦ ਸਾਰਿਆਂ ਦਾ। ਅਤੇ।